ਆਪਾਂ ਸਾਰੇ ਨਾ ਜ਼ਿੰਦਗੀ 'ਚ ਬਸ ਇੱਕੋ ਰੇਸ 'ਚ ਭੱਜ ਰਹੇ ਹਾਂ। ਅਸੀਂ ਸੁਪਨੇ ਦੇਖਦੇ ਹਾਂ। ਕੋਈ ਕਹਿੰਦਾ ਮੈਂ ਵੱਡਾ ਬਿਜ਼ਨਸਮੈਨ ਬਣਨਾ, ਕੋਈ ਕਹਿੰਦਾ ਮੈਂ ਵੱਡਾ ਆਰਟਿਸਟ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ। ਸਭ ਦੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਚੱਲ ਰਿਹਾ। ਪਰ ਫਿਰ ਕੀ ਹੁੰਦਾ ਨਾ, ਜਦੋਂ ਸਵੇਰੇ ਅਲਾਰਮ ਵੱਜਦਾ ਤਾਂ ਸਨੂਜ ਕਰ ਦਿੰਦੇ ਆ। ਜਦੋਂ ਕੋਈ ਨਵੀਂ ਚੀਜ਼ ਸਿੱਖਣ ਦਾ ਮੌਕਾ ਮਿਲਦਾ ਤਾਂ ਕਹਿੰਦੇ ਆ ਯਾਰ ਟਾਈਮ ਨਹੀਂ। ਜਦੋਂ ਕੋਈ ਫੈਸਲਾ ਲੈਣਾ ਹੁੰਦਾ ਤਾਂ ਬਸ ਸੋਚਦੇ ਰਹਿ ਜਾਂਦੇ ਆ ਤੇ ਹੌਲੀ ਹੌਲੀ ਜਿਹੜੇ ਉਹ ਵੱਡੇ ਸੁਪਨੇ ਸੀ ਉਹ ਛੋਟੇ ਲੱਗਣ ਲੱਗ ਜਾਂਦੇ ਨੇ ਤੇ ਕਈ ਵਾਰ ਤਾਂ ਬਿਲਕੁਲ ਹੀ ਗਾਇਬ ਹੋ ਜਾਂਦੇ ਨੇ। ਤੁਹਾਨੂੰ ਲੱਗਦਾ ਪਤਾ ਨਹੀਂ ਮੇਰੀ ਕਿਸਮਤ ਹੀ ਖਰਾਬ ਆ ਜਾਂ ਮੈਂ ਹੀ ਕਮਜ਼ੋਰ ਆ, ਪਰ ਅਸਲੀਅਤ ਪਤਾ ਕੀ ਹੈ? ਇਹ ਕਿਸਮਤ ਦਾ ਕਸੂਰ ਨਹੀਂ, ਇਹ ਤੁਹਾਡੀ ਮਿਹਨਤ 'ਚ ਕਮੀ ਵੀ ਨਹੀਂ। ਅਸਲ 'ਚ ਅਸੀਂ ਅਣਜਾਣ 'ਚ ਉਹ ਛੋਟੀਆਂ-ਛੋਟੀਆਂ ਗਲਤੀਆਂ ਕਰ ਰਹੇ ਹਾਂ, ਉਹ ਛੋਟੀਆਂ-ਛੋਟੀਆਂ ਆਦਤਾਂ ਅਪਣਾ ਰਹੇ ਹਾਂ ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦੇ ਰਹੀਆਂ। ਤੁਸੀਂ ਹਰ ਰੋਜ਼ ਆਪਣੀ ਪੋਟੈਂਸ਼ੀਅਲ ਨੂੰ ਦਬਾ ਰਹੇ ਹੋ, ਆਪਣੀ ਐਨਰਜੀ ਖਤਮ ਕਰ ਰਹੇ ਹੋ, ਪਰ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਪਰ ਚਿੰਤਾ ਨਾ ਕਰੋ, ਇਹ ਵੀਡੀਓ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੋਣ ਵਾਲੀ ਹੈ। ਅੱਜ ਮੈਂ ਤੁਹਾਨੂੰ ਉਹ ਪੰਦਰਾਂ ਆਦਤਾਂ ਦੱਸਣ ਜਾ ਰਿਹਾ ਜੋ ਸਿੱਧਾ ਤੁਹਾਡੀ ਜ਼ਿੰਦਗੀ ਨੂੰ ਹਿੱਟ ਕਰਨਗੀਆਂ, ਤੁਹਾਡੀ ਸੋਚ ਬਦਲ ਦੇਣਗੀਆਂ ਤੇ ਤੁਹਾਡੇ ਕਦਮਾਂ ਨੂੰ ਉਸ ਰਾਹ ਤੇ ਪਾ ਦੇਣਗੀਆਂ ਜਿੱਥੇ ਸਫਲਤਾ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੇਰੇ ਤੇ ਭਰੋਸਾ ਕਰੋ, ਜੇ ਤੁਸੀਂ ਇਹ ਵੀਡੀਓ ਪੂਰੀ ਦੇਖ ਲਈ ਤਾਂ ਤੁਹਾਨੂੰ ਕੱਲ ਸਵੇਰ ਤੋਂ ਹੀ ਲੱਗਣ ਲੱਗ ਜੂ ਵੀ ਤੁਹਾਡੀ ਜ਼ਿੰਦਗੀ 'ਚ ਬਦਲਾਵ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਸਮਝ ਆ ਜਾਊਗਾ ਵੀ ਤੁਹਾਡੀ ਜ਼ਿੰਦਗੀ ਦਾ, ਤੁਹਾਡੀ ਸਫਲਤਾ ਦਾ ਰਿਮੋਟ ਤੁਹਾਡੇ ਹੱਥਾਂ 'ਚ ਹੈ। ਸੋ ਡਿਸਟਰੈਕਸ਼ਨ ਨੂੰ ਸਾਈਡ ਤੇ ਰੱਖੋ, ਆਓ ਦੇਖਦੇ ਹਾਂ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਖਿਡਾਰੀ ਨਹੀਂ, ਖੇਡ ਹੀ ਬਦਲ ਸਕਦੇ ਹੋ। ਚਲੋ ਫਿਰ ਸ਼ੁਰੂ ਕਰਦੇ ਹਾਂ। ਨੰਬਰ ਪਹਿਲਾ, ਸਵੇਰੇ ਜਲਦੀ ਉੱਠੋ। ਤੁਸੀਂ ਸੋਚ ਰਹੇ ਹੋਵੋਗੇ ਫਿਰ ਉਹੀ ਪੁਰਾਣੀ ਗੱਲ, ਪਰ ਨਹੀਂ, ਗੱਲ ਪੁਰਾਣੀ ਨਹੀਂ, ਗੱਲ ਸੱਚੀ ਆ। ਤੁਹਾਡੀ ਸਵੇਰ ਹੀ ਤੁਹਾਡਾ ਮੁਕੱਦਰ ਲਿਖਦੀ ਹੈ। ਦੇਖੋ, ਆਪਾਂ ਸਾਰੇ ਕਹਿੰਦੇ ਆ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਕਰਨਾ, ਕੁਝ ਬਣਨਾ। ਫਿਰ ਕੀ ਕਰਦੇ ਆ? ਰਾਤ ਨੂੰ ਲੇਟ ਸੌਂਦੇ ਆ, ਸਵੇਰੇ ਅਲਾਰਮ ਵੱਜਦਾ ਤਾਂ ਪਹਿਲਾਂ ਉਹਨੂੰ ਬੰਦ ਕਰ ਦਿੰਦੇ ਆ ਤੇ ਫਿਰ ਸਨੂਜ ਤੇ ਲਾ ਦਿੰਦੇ ਆ। ਤੁਸੀਂ ਸੋਚਦੇ ਹੋ ਪੰਜ ਮਿੰਟ ਹੋਰ ਸੌਂ ਲਵਾਂ ਤਾਂ ਇਹਦੇ ਨਾਲ ਕੀ ਹੋ ਗਿਆ, ਪਰ ਉਹ ਪੰਜ ਮਿੰਟ ਸਿਰਫ ਤੁਹਾਡੀ ਨੀਂਦ ਨਹੀਂ ਵਧਾ ਰਹੇ, ਉਹ ਤੁਹਾਡੇ ਸੁਪਨਿਆਂ ਨੂੰ ਵੀ ਸਨੂਜ ਕਰ ਰਹੇ ਨੇ। ਤੁਸੀਂ ਉਸ ਵੇਲੇ ਨੂੰ ਗਵਾ ਰਹੇ ਹੋ ਜਦੋਂ ਸਾਰੀ ਦੁਨੀਆ ਸੁੱਤੀ ਪਈ ਹੁੰਦੀ ਹੈ, ਜਦੋਂ ਕੋਈ ਡਿਸਟਰੈਕਸ਼ਨ ਨਹੀਂ ਹੁੰਦੀ, ਜਦੋਂ ਤੁਹਾਡੇ ਕੋਲੇ ਪੂਰੀ ਸ਼ਾਂਤੀ ਹੁੰਦੀ ਹੈ ਆਪਣਾ ਸਭ ਤੋਂ ਜ਼ਰੂਰੀ ਕੰਮ ਕਰਨ ਲਈ। ਕਿੰਨੀ ਵਾਰ ਹੋਇਆ ਜਦੋਂ ਤੁਸੀਂ ਲੇਟ ਉੱਠਦੇ ਹੋ ਤੇ ਸਾਰਾ ਦਿਨ ਅੱਧਾ ਲੰਘ ਗਿਆ ਹੁੰਦਾ, ਕੋਈ ਐਨਰਜੀ ਨਹੀਂ, ਕੋਈ ਮੂਡ ਨਹੀਂ ਬਣਦਾ ਕੰਮ ਕਰਨ ਦਾ। ਕਿਉਂ? ਕਿਉਂਕਿ ਤੁਸੀਂ ਸਵੇਰ ਦਾ ਪਹਿਲਾ ਚੈਲੰਜ ਹੀ ਉੱਠਣ ਦਾ ਹਾਰ ਗਏ। ਤਾਂ ਦਿਮਾਗ ਨੂੰ ਨੈਗੇਟਿਵ ਸਾਈਨ ਜਾਂਦਾ, ਨੈਗੇਟਿਵ ਸੰਕੇਤ ਜਾਂਦਾ ਵੀ ਆਪਾਂ ਤਾਂ ਪਹਿਲੀ ਜੰਗ ਹੀ ਹਾਰ ਗਏ। ਫਿਰ ਪੂਰਾ ਦਿਨ ਉਹੀ ਲੇਜ਼ੀਨੈਸ, ਉਹੀ ਆਲਸ ਤੁਹਾਡੇ ਤੇ ਹਾਵੀ ਰਹਿੰਦਾ। ਸੋ ਸਿੱਧੀ ਗੱਲ ਆ, ਸੁਪਨੇ ਸਿਰਫ ਰਾਤਾਂ ਨੂੰ ਨਹੀਂ ਦੇਖੇ ਜਾਂਦੇ, ਸਵੇਰ ਉੱਠ ਕੇ ਉਹਨਾਂ ਨੂੰ ਹਕੀਕਤ ਬਣਾਇਆ ਜਾਂਦਾ। ਸੋ ਉੱਠੋ ਤੇ ਸ਼ੁਰੂ ਹੋ ਜਾਓ। ਸਵੇਰ ਤਾਂ ਆਪਾਂ ਜਿੱਤ ਲਈ, ਪਰ ਹੁਣ ਇਸ ਜਿੱਤ ਦਾ ਫਾਇਦਾ ਕਿਵੇਂ ਉਠਾਈਏ, ਕੀ ਕਰੀਏ ਇਸ ਵਾਧੂ ਸਮੇਂ ਦੇ ਵਿੱਚ? ਇਹ ਸਾਨੂੰ ਲੈ ਕੇ ਆਉਂਦਾ ਸਾਡੇ ਅਗਲੇ ਬਹੁਤ ਜ਼ਰੂਰੀ ਪੁਆਇੰਟ ਤੇ, ਰੋਜ਼ ਕੁਝ ਨਵਾਂ ਸਿੱਖੋ। ਆਪਾਂ ਸਾਰੇ ਨਾ ਬਚਪਨ ਤੋਂ ਹੀ ਇਹੀ ਸਿੱਖਦੇ ਆਏ ਆ ਕਿ ਕਿਤਾਬਾਂ ਪੜ੍ਹੋ, ਐਗਜ਼ਾਮ ਦਿਓ, ਡਿਗਰੀ ਲਓ ਤੇ ਜੌਬ ਕਰੋ। ਤੇ ਫਿਰ ਕੀ ਹੁੰਦਾ, ਜਦੋਂ ਡਿਗਰੀ ਮਿਲ ਜਾਂਦੀ ਹੈ, ਜੌਬ ਮਿਲ ਜਾਂਦੀ ਹੈ, ਤਾਂ ਫਿਰ ਸੋਚਦੇ ਹਾਂ ਬਸ ਹੁਣ ਪੜ੍ਹਾਈ ਖਤਮ, ਹੁਣ ਕੀ ਸਿੱਖੀਏ। ਪਰ ਇਹ ਗੱਲ ਬਿਲਕੁਲ ਗਲਤ ਆ।
ਬਾਹਰ ਦੀ ਦੁਨੀਆ ਬਹੁਤ ਤੇਜ਼ੀ ਨਾਲ ਬਦਲ ਰਹੀ ਆ। ਕੀ ਪਤਾ ਜਿਹੜੇ ਸਕਿੱਲ ਦੀ ਅੱਜ ਤੁਹਾਨੂੰ ਲੋੜ ਆ, ਅੱਜ ਮਾਰਕੀਟ ਦੇ ਵਿੱਚ ਡਿਮਾਂਡ ਆ, ਉਸ ਦੀ ਕੱਲ੍ਹ ਨੂੰ ਲੋੜ ਹੋਊਗੀ ਕਿ ਨਹੀਂ ਹੋਊਗੀ। ਜੇ ਤੁਸੀਂ ਰੋਜ਼ ਕੁਝ ਨਵਾਂ ਨਹੀਂ ਸਿੱਖੋਗੇ ਤਾਂ ਤੁਸੀਂ ਸਿਰਫ ਇੱਕ ਜਗ੍ਹਾ ਤੇ ਖੜ੍ਹੇ ਨਹੀਂ, ਸਮਾਂ ਦੀ ਤੁਸੀਂ ਪਿੱਛੇ ਨੂੰ ਜਾ ਰਹੇ ਹੋ। ਕਦੇ ਸੋਚਿਆ ਕਿੰਨੀਆਂ ਕੁ ਨਵੀਆਂ ਚੀਜ਼ਾਂ ਤੁਸੀਂ ਪਿਛਲੇ ਮਹੀਨੇ ਸਿੱਖੀਆਂ? ਕੋਈ ਨਵੀਂ ਕਿਤਾਬ ਖੋਲ੍ਹੀ ਹੋਵੇ, ਕੋਈ ਨਵਾਂ ਕੋਰਸ ਕੀਤਾ ਹੋਵੇ, ਕੋਈ ਨਵਾਂ ਪੋਡਕਾਸਟ ਸੁਣਿਆ ਹੋਵੇ ਜਿਹਨੇ ਤੁਹਾਡਾ ਦਿਮਾਗ ਖੋਲ੍ਹ ਦਿੱਤਾ ਹੋਵੇ। ਬਹੁਤ ਸਾਰੇ ਲੋਕ ਆਪਣੇ ਜ਼ਿੰਦਗੀ ਦੇ ਡੇਲੀ ਰੂਟੀਨ 'ਚ ਹੀ ਫਸੇ ਰਹਿੰਦੇ ਨੇ ਤੇ ਇਹ ਭੁੱਲ ਜਾਂਦੇ ਨੇ ਵੀ ਸਾਨੂੰ ਆਪਣੀ ਵੈਲਿਊ ਵਧਾਉਣ ਲਈ ਡੇਲੀ ਕੁਝ ਨਾ ਕੁਝ ਸਿੱਖਣਾ ਜ਼ਰੂਰੀ ਆ। ਆਪਣੇ ਆਪ ਨੂੰ ਰੋਜ਼ ਨਵਾਂ ਚੈਲੰਜ ਦਿਓ, ਕੁਝ ਨਵਾਂ ਸਿੱਖੋ। ਇਹ ਕੋਈ ਡਿਗਰੀ ਲੈਣ ਦੀ ਗੱਲ ਨਹੀਂ, ਇਹ ਗੱਲ ਆ ਆਪਣੀ ਨੌਲੇਜ ਵਧਾਉਣ ਦੀ। ਭਾਵੇਂ ਕੋਈ ਛੋਟੀ ਜਿਹੀ ਸਕਿੱਲ ਹੋਵੇ, ਕੋਈ ਨਵੀਂ ਕਿਤਾਬ ਦੇ ਦੋ ਪੇਜ ਹੋਣ ਜਾਂ ਕੋਈ ਨਵਾਂ ਆਈਡੀਆ ਹੋਵੇ। ਸੋਚ ਕੇ ਦੇਖੋ, ਜੇ ਤੁਸੀਂ ਰੋਜ਼ ਆਪਣੇ ਆਪ ਨੂੰ ਇੱਕ ਪਰਸੈਂਟ ਵੀ ਇੰਪਰੂਵ ਕਰਦੇ ਹੋ ਤਾਂ ਹਿਸਾਬ ਲਾਓ ਵੀ ਸਾਲ ਦੇ ਐਂਡ ਤੱਕ ਤੁਸੀਂ ਤਿੰਨ ਸੌ ਪੈਂਹਠ ਪਰਸੈਂਟ ਆਪਦੇ ਆਪ ਨੂੰ ਇੰਪਰੂਵ ਕਰ ਚੁੱਕੇ ਹੋਵੋਗੇ। ਤੇ ਇਹ ਕੋਈ ਮਜ਼ਾਕ ਨਹੀਂ, ਇਹ ਅਸਲੀਅਤ ਆ। ਤੇ ਅੱਜ ਦੀ ਦੁਨੀਆ ਦੇ ਵਿੱਚ ਜਿਹੜਾ ਬੰਦਾ ਸਿੱਖਦਾ ਰਹਿੰਦਾ, ਉਹੀ ਅੱਗੇ ਵੱਧਦਾ, ਉਹੀ ਕਮਾਉਂਦਾ, ਉਹੀ ਕਾਮਯਾਬ ਹੁੰਦਾ। ਸਿੱਖਣਾ ਤਾਂ ਬਹੁਤ ਜ਼ਰੂਰੀ ਆ, ਪਰ ਸਿੱਖੀਏ ਕਿਵੇਂ? ਕੀ ਬਸ ਕਿਤਾਬਾਂ ਪੜ੍ਹ ਕੇ? ਨਹੀਂ, ਇਹ ਆਪਾਂ ਨੂੰ ਲਿਆਉਂਦਾ ਹੈਗਾ ਆਪਣੇ ਅਗਲੇ ਪੁਆਇੰਟ ਤੇ, ਘੱਟ ਬੋਲ ਕੇ ਤੇ ਵੱਧ ਸੁਣ ਕੇ। ਸਾਨੂੰ ਸਾਰਿਆਂ ਨੂੰ ਨਾ ਬਚਪਨ ਦੇ ਵਿੱਚ ਹੀ ਸਿਖਾਇਆ ਜਾਂਦਾ ਵੀ ਬੋਲੋ, ਆਪਣੀ ਗੱਲ ਰੱਖੋ, ਸ਼ਰਮਾਓ ਨਾ। ਤੇ ਇਹਦੇ ਚੱਕਰ 'ਚ ਅਸੀਂ ਕਈ ਵਾਰ ਇੰਨਾ ਬੋਲ ਜਾਂਦੇ ਹਾਂ ਕਿ ਅਸੀਂ ਸੁਣਨਾ ਹੀ ਭੁੱਲ ਜਾਂਦੇ ਹਾਂ। ਤੁਸੀਂ ਦੇਖਿਆ ਹੋਣਾ ਵੀ ਕਈ ਲੋਕ ਸਿਰਫ ਬੋਲਦੇ ਹੀ ਰਹਿੰਦੇ ਨੇ, ਆਪਣਾ ਹੀ ਸੁਣਾਉਂਦੇ ਰਹਿੰਦੇ ਨੇ, ਭਾਵੇਂ ਸਾਹਮਣੇ ਵਾਲਾ ਬੰਦਾ ਬੋਰ ਹੀ ਹੋ ਰਿਹਾ ਹੋਵੇ, ਉਹਨੂੰ ਸਮਝ ਆ ਰਹੀ ਹੋਵੇ ਭਾਵੇਂ ਨਾ ਆ ਰਹੀ ਹੋਵੇ। ਸਾਨੂੰ ਲੱਗਦਾ ਵੀ ਅਸੀਂ ਜਿੰਨਾ ਜ਼ਿਆਦਾ ਬੋਲਾਂਗੇ ਉਨਾ ਸ਼ਾਇਦ ਅਸੀਂ ਸਮਾਰਟ ਲੱਗਾਂਗੇ, ਪਰ ਅਸਲ 'ਚ ਨਾ ਇਹ ਬਹੁਤ ਵੱਡੀ ਗਲਤੀ ਹੈ। ਜਦੋਂ ਤੁਸੀਂ ਬੋਲ ਰਹੇ ਹੁੰਦੇ ਆ ਤਾਂ ਤੁਸੀਂ ਸਿਰਫ ਦੁਹਰਾ ਰਹੇ ਹੁੰਦੇ ਆ ਜੋ ਤੁਹਾਨੂੰ ਪਹਿਲਾਂ ਹੀ ਪਤਾ। ਤੁਹਾਡਾ ਦਿਮਾਗ ਉਸੇ ਹੀ ਨੌਲੇਜ ਤੇ ਟਿਕਿਆ ਰਹਿੰਦਾ। ਹੁਣ ਸੋਚੋ, ਜਦੋਂ ਤੁਸੀਂ ਚੁੱਪ ਹੁੰਦੇ ਹੋ, ਜਦੋਂ ਤੁਸੀਂ ਸਿਰਫ ਸੁਣਦੇ ਹੋ, ਤੁਸੀਂ ਨਵੀਆਂ ਚੀਜ਼ਾਂ ਸਿੱਖਦੇ ਹੋ, ਤੁਸੀਂ ਲੋਕਾਂ ਨੂੰ ਸਮਝਦੇ ਹੋ, ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਹੋ, ਉਹਨਾਂ ਦੇ ਤਜਰਬੇ ਨੂੰ ਸੁਣਦੇ ਹੋ। ਤੇ ਇਹ ਸਿਰਫ ਜਾਣਕਾਰੀ ਦੀ ਗੱਲ ਨਹੀਂ, ਜਦੋਂ ਤੁਸੀਂ ਬੇਲੋੜਾ ਬੋਲਦੇ ਹੋ ਤਾਂ ਤੁਹਾਡੀ ਐਨਰਜੀ ਬਹੁਤ ਵੇਸਟ ਹੁੰਦੀ ਹੈ, ਮੈਂਟਲ ਐਨਰਜੀ ਵੀ ਤੇ ਫਿਜ਼ੀਕਲ ਐਨਰਜੀ ਵੀ। ਸੋਚੋ ਕਿੰਨੀ ਵਾਰ ਤੁਸੀਂ ਫਾਲਤੂ ਦੀ ਬਹਿਸ ਦੇ ਵਿੱਚ ਪੈ ਕੇ ਆਪਣਾ ਦਿਮਾਗ ਤੇ ਸਮਾਂ ਖਰਾਬ ਕੀਤਾ। ਚੁੱਪ ਰਹਿਣਾ ਸਿਰਫ ਕਮਜ਼ੋਰੀ ਨਹੀਂ, ਇਹ ਇੱਕ ਤਾਕਤ ਆ, ਇੱਕ ਕਲਾ। ਇਹ ਤੁਹਾਨੂੰ ਸਮਝਦਾਰ ਬਣਾਉਂਦੀ ਆ, ਇਹ ਤੁਹਾਨੂੰ ਸਿਖਾਉਂਦੀ ਆ। ਜਦੋਂ ਤੁਸੀਂ ਚੁੱਪ ਰਹਿ ਕੇ ਸੁਣਦੇ ਹੋ, ਤੁਸੀਂ ਸਿੱਖਦੇ ਹੋ, ਲੋਕਾਂ ਨੂੰ ਸਮਝਦੇ ਹੋ, ਇਹ ਤੁਹਾਡੀ ਐਨਰਜੀ ਨੂੰ ਵੀ ਬਚਾਉਂਦਾ ਤੇ ਤੁਹਾਨੂੰ ਵਧੀਆ ਫੈਸਲੇ ਲੈਣ ਦੇ ਵਿੱਚ ਮਦਦ ਵੀ ਕਰੂਗਾ। ਘੱਟ ਬੋਲ ਕੇ ਵੱਧ ਸੁਣ ਕੇ ਤੁਸੀਂ ਬਹੁਤ ਕੁਝ ਸਿੱਖਦੇ ਹੋ, ਪਰ ਇਹ ਸਿੱਖੀ ਹੋਈ ਨੌਲੇਜ ਕੰਮ ਕਿਵੇਂ ਆਊਗੀ ਜੇ ਤੁਸੀਂ ਆਪਣਾ ਟਾਈਮ ਹੀ ਨਹੀਂ ਬਚਾ ਸਕਦੇ? ਇਸ ਲਈ ਆਓ ਆਪਾਂ ਕਰਦੇ ਹਾਂ ਅਗਲੇ ਪੁਆਇੰਟ ਤੇ ਗੱਲ, ਨਾ ਕਹਿਣਾ ਸਿੱਖੋ। ਆਪਾਂ ਸਾਰੇ ਨਾ ਜ਼ਿਆਦਾਤਰ ਲੋਕ ਸਿਰਫ ਹਾਂ ਕਹਿਣ ਦੇ ਆਦੀ ਹੋਏ ਪਏ ਆ। ਕੋਈ ਦੋਸਤ ਕਹਿੰਦਾ ਚੱਲ ਯਾਰ ਉੱਥੇ ਚੱਲੀਏ, ਕੋਈ ਰਿਸ਼ਤੇਦਾਰ ਕਹਿੰਦਾ ਵੀ ਇਹ ਕੰਮ ਕਰ ਦੇ, ਤਾਂ ਆਪਾਂ ਹਾਂ ਕਹਿ ਦਿੰਦੇ ਹਾਂ। ਬੌਸ ਕਹਿੰਦਾ ਵੀ ਓਵਰ ਟਾਈਮ ਲਾ ਦੇ, ਤਾਂ ਆਪਾਂ ਹਾਂ ਕਹਿ ਦਿੰਦੇ ਹਾਂ। ਸਾਨੂੰ ਲੱਗਦਾ ਵੀ ਜੇ ਨਾ ਕਹਿ ਦਿੱਤਾ ਤਾਂ ਲੋਕ ਬੁਰਾ ਮੰਨ ਜਾਣਗੇ। ਸਾਨੂੰ ਲੱਗਦਾ ਵੀ ਜੇ ਨਾ ਕਹਿ ਦਿੱਤਾ ਤਾਂ ਲੋਕਾਂ ਨੂੰ ਅਸੀਂ ਰੂਡ ਲੱਗਾਂਗੇ ਜਾਂ ਲੋਕ ਸਾਨੂੰ ਪਸੰਦ ਨਹੀਂ ਕਰਨਗੇ। ਤੇ ਇਸੇ ਡਰ ਦੇ ਵਿੱਚ ਅਸੀਂ ਉਹ ਕੰਮ ਵੀ ਕਰ ਦਿੰਦੇ ਹਾਂ ਜੋ ਸਾਨੂੰ ਨਹੀਂ ਕਰਨੇ ਚਾਹੀਦੇ, ਜਾਂ ਉਹ ਵੀ ਕਰ ਦਿੰਦੇ ਹਾਂ ਜਿਨ੍ਹਾਂ ਲਈ ਸਾਡੇ ਕੋਲ ਟਾਈਮ ਵੀ ਨਹੀਂ ਹੁੰਦਾ। ਕਦੇ ਸੋਚਿਆ ਵੀ ਤੁਸੀਂ ਇਸੇ ਹਾਂ ਦੇ ਚੱਕਰ ਦੇ ਵਿੱਚ ਕਿੰਨੀ ਆਪਣੀ ਐਨਰਜੀ, ਕਿੰਨਾ ਆਪਣਾ ਟਾਈਮ ਬਰਬਾਦ ਕਰ ਚੁੱਕੇ ਹੋ?
ਮੈਂ ਦੇਖਿਆ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਆਪਣੇ ਟੀਚੇ ਹੁੰਦੇ ਨੇ, ਆਪਣੇ ਡ੍ਰੀਮਸ ਹੁੰਦੇ ਨੇ, ਪਰ ਉਹ ਉਹਨਾਂ ਤੇ ਕੰਮ ਹੀ ਨਹੀਂ ਕਰ ਪਾਉਂਦੇ, ਕਿਉਂਕਿ ਉਹ ਹਰ ਕਿਸੇ ਦੀਆਂ ਡਿਮਾਂਡਾਂ ਪੂਰੀਆਂ ਕਰਨ 'ਚ ਲੱਗੇ ਹੋਏ ਨੇ। ਉਹਨਾਂ ਨੂੰ ਲੱਗਦਾ ਵੀ ਜੇ ਮੈਂ ਨਾ ਕਹਿ ਦਿੱਤਾ ਤਾਂ ਖਣੀ ਮੈਂ ਸੈਲਫਿਸ਼ ਹੋ ਜਾਊਂਗਾ। ਪਰ ਮੈਨੂੰ ਇੱਥੇ ਤੁਸੀਂ ਇੱਕ ਗੱਲ ਦੱਸੋ, ਜੇ ਤੁਸੀਂ ਆਪਣੇ ਸੁਪਨਿਆਂ ਨੂੰ ਅਣਦੇਖਾ ਕਰ ਰਹੇ ਹੋ, ਆਪਣੇ ਆਪ ਨੂੰ ਅਣਦੇਖਾ ਕਰ ਰਹੇ ਹੋ, ਕੀ ਇਹ ਸਹੀ ਆ? ਨਾ ਕਹਿਣਾ ਕੋਈ ਕਮਜ਼ੋਰੀ ਨਹੀਂ, ਇਹ ਤੁਹਾਡੀ ਆਪਣੀ ਇੱਜ਼ਤ ਆ, ਇਹ ਤੁਹਾਡੀ ਆਪਣੀ ਸੈਲਫ ਰਿਸਪੈਕਟ ਆ। ਜਦੋਂ ਤੁਸੀਂ ਨਾ ਕਹਿਣਾ ਸਿੱਖਦੇ ਹੋ ਤਾਂ ਅਸਲ ਦੇ ਵਿੱਚ ਤੁਸੀਂ ਆਪਣੇ ਸਮੇਂ ਦੀ, ਆਪਣੀ ਐਨਰਜੀ ਦੀ, ਆਪਣੇ ਟੀਚਿਆਂ ਦੀ ਕਦਰ ਕਰਨਾ ਸਿੱਖ ਜਾਂਦੇ ਹੋ। ਇਹ ਤੁਹਾਨੂੰ ਫੋਕਸ ਰੱਖਦਾ, ਇਹ ਤੁਹਾਨੂੰ ਉਹਨਾਂ ਚੀਜ਼ਾਂ ਤੋਂ ਦੂਰ ਰੱਖਦਾ ਜੋ ਤੁਹਾਡੇ ਮਕਸਦ ਤੋਂ ਤੁਹਾਨੂੰ ਦੂਰ ਕਰਦੀਆਂ ਨੇ। ਨਾ ਕਹਿਣਾ ਇਹ ਦੱਸਦਾ ਵੀ ਤੁਸੀਂ ਜਾਣਦੇ ਹੋ ਵੀ ਤੁਹਾਡੀ ਪ੍ਰਾਇਓਰਿਟੀ ਕੀ ਹੈ। ਨਾ ਕਹਿ ਕੇ ਤੁਸੀਂ ਆਪਣਾ ਟਾਈਮ ਤੇ ਐਨਰਜੀ ਬਚਾਉਂਦੇ ਹੋ। ਪਰ ਇਸ ਬਚੀ ਹੋਈ ਐਨਰਜੀ ਦਾ ਕੀ ਕਰੀਏ, ਕਿੱਥੇ ਲਾਈਏ ਇਹਨੂੰ? ਇਹ ਸਾਨੂੰ ਲੈ ਕੇ ਆਉਂਦਾ ਸਾਡੇ ਪੰਜਵੇਂ ਪੁਆਇੰਟ ਤੇ, ਰਿਸਕ ਲੈਣਾ ਸਿੱਖੋ। ਸੁਣੋ, ਜੇ ਤੁਸੀਂ ਇਹ ਸੋਚਦੇ ਹੋ ਵੀ ਸਿਰਫ ਸੇਫ ਖੇਡ ਕੇ ਤੁਸੀਂ ਕੁਝ ਵੱਡਾ ਹਾਸਲ ਕਰ ਲਓਗੇ ਤਾਂ ਇਹ ਭੁੱਲ ਜਾਓ। ਤੁਹਾਡਾ ਸਭ ਤੋਂ ਵੱਡਾ ਰਿਸਕ ਇਹੀ ਆ ਵੀ ਤੁਸੀਂ ਕਦੇ ਰਿਸਕ ਹੀ ਨਹੀਂ ਲਿਆ। ਅਸੀਂ ਸਾਰੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕੰਫਰਟ ਜ਼ੋਨ ਬਣਾ ਲੈਂਦੇ ਹਾਂ। ਸਕੂਲ ਖਤਮ ਹੋਇਆ, ਨੌਕਰੀ ਮਿਲ ਗਈ, ਚਲੋ ਹੁਣ ਸੇਫ ਆ ਸਭ। ਪਰ ਕਦੇ ਸੋਚਿਆ ਜਿੰਨਾ ਵੀ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਹਾਸਲ ਕੀਤਾ, ਉਹਨਾਂ ਨੇ ਕਦੇ ਸੇਫ ਨਹੀਂ ਖੇਡਿਆ। ਉਹਨਾਂ ਨੇ ਹਮੇਸ਼ਾ ਇੱਕ ਕਦਮ ਅੱਗੇ ਵੱਧ ਕੇ ਰਿਸਕ ਲਿਆ। ਸਾਨੂੰ ਡਰ ਲੱਗਦਾ ਫੇਲ ਹੋਣ ਤੋਂ, ਸਾਨੂੰ ਡਰ ਲੱਗਦਾ ਵੀ ਲੋਕ ਕੀ ਕਹਿਣਗੇ ਜੇ ਮੈਂ ਕੋਸ਼ਿਸ਼ ਕੀਤੀ ਤੇ ਨਾਕਾਮ ਹੋ ਗਿਆ। ਇਸੇ ਚੱਕਰ 'ਚ ਅਸੀਂ ਉਹ ਮੌਕੇ ਵੀ ਗਵਾ ਦਿੰਦੇ ਹਾਂ ਜੋ ਸਾਡੀ ਜ਼ਿੰਦਗੀ ਬਦਲ ਸਕਦੇ ਨੇ। ਸੋਚ ਕੇ ਦੇਖੋ, ਜਦੋਂ ਅੰਬਾਨੀ ਨੇ ਜੀਓ ਲਾਂਚ ਕੀਤਾ, ਕਿੰਨਾ ਵੱਡਾ ਰਿਸਕ ਲਿਆ ਸੀ। ਪੂਰੇ ਪੈਸੇ ਦਾਅ ਤੇ ਲਾ ਦਿੱਤੇ ਸੀ। ਲੋਕ ਕਹਿ ਰਹੇ ਸੀ ਵੀ ਇਹ ਤਾਂ ਪਾਗਲ ਹੋ ਗਿਆ, ਇਹ ਕਿਵੇਂ ਚੱਲੂਗਾ, ਪਰ ਉਹਨੇ ਰਿਸਕ ਲਿਆ ਤੇ ਅੱਜ ਦੇਖੋ ਕਿੱਥੇ ਪਹੁੰਚ ਗਿਆ। ਜਾਂ ਫਿਰ ਸਾਡੇ ਸਚਿਨ ਤੇਂਦੁਲਕਰ ਨੂੰ ਹੀ ਦੇਖ ਲਓ, ਇੱਕ ਨੌਜਵਾਨ ਮੁੰਡਾ ਛੋਟੀ ਜਿਹੀ ਉਮਰ ਦੇ ਵਿੱਚ ਇੰਟਰਨੈਸ਼ਨਲ ਕ੍ਰਿਕਟ ਖੇਡਣ ਦਾ ਰਿਸਕ ਲਿਆ। ਉਹਨੂੰ ਪਤਾ ਸੀ ਵੀ ਜੇ ਪਰਫਾਰਮੈਂਸ ਨਾ ਕੀਤੀ ਤਾਂ ਲੋਕ ਕੀ ਕਹਿਣਗੇ, ਪਰ ਉਹ ਡਰਿਆ ਨਹੀਂ। ਉਹਨਾਂ ਲੋਕਾਂ ਨੇ ਰਿਸਕ ਲਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਭ ਤੋਂ ਵੱਡਾ ਰਿਸਕ ਇਹੀ ਆ ਵੀ ਕਦੇ ਰਿਸਕ ਨਾ ਲੈਣਾ। ਜੇ ਤੁਸੀਂ ਫੇਲ ਹੋ ਗਏ ਤਾਂ ਕੋਈ ਗੱਲ ਨਹੀਂ, ਫੇਲ ਹੋਣਾ ਕੋਈ ਅੰਤ ਨਹੀਂ, ਇਹ ਸਿੱਖਣ ਦਾ ਇੱਕ ਜਰੀਆ। ਹਰ ਫੇਲੀਅਰ ਤੁਹਾਨੂੰ ਕੁਝ ਨਾ ਕੁਝ ਸਿਖਾ ਕੇ ਜਾਂਦਾ। ਜਦੋਂ ਤੁਸੀਂ ਰਿਸਕ ਲੈਂਦੇ ਹੋ ਤਾਂ ਤੁਸੀਂ ਜਾਂ ਤਾਂ ਜਿੱਤਦੇ ਹੋ ਤੇ ਜਾਂ ਫਿਰ ਸਿੱਖਦੇ ਹੋ। ਦੋਵੇਂ ਹਾਲਾਤਾਂ ਦੇ ਵਿੱਚ ਫਾਇਦਾ ਤੁਹਾਡਾ ਹੀ ਹੁੰਦਾ। ਵੱਡੇ ਸਟੈਪ ਲਓ ਤੇ ਜ਼ਿੰਦਗੀ 'ਚ ਕੁਝ ਵੱਡਾ ਕਰੋ। ਜੇ ਤੁਸੀਂ ਸਿਰਫ ਆਪਣੀ ਕੰਫਰਟ ਜ਼ੋਨ 'ਚ ਬੈਠੇ ਰਹੋਗੇ ਤਾਂ ਕਦੇ ਕੁਝ ਨਵਾਂ ਵੱਡਾ ਨਹੀਂ ਹੋਣਾ। ਰਿਸਕ ਲੈਣਾ ਜ਼ਰੂਰੀ ਆ, ਪਰ ਸਹੀ ਰਿਸਕ ਕੀ ਆ ਇਹ ਪਤਾ ਕਿਵੇਂ ਲੱਗੂਗਾ? ਇਹ ਉਦੋਂ ਹੀ ਪਤਾ ਲੱਗੂਗਾ ਜਦੋਂ ਤੁਸੀਂ ਆਪਣੇ ਆਪ ਨੂੰ ਸਮਝੋਗੇ। ਤੇ ਇੱਥੇ ਆਉਂਦਾ ਸਾਡਾ ਅਗਲਾ ਪੁਆਇੰਟ, ਬਹੁਤ ਡੂੰਘਾ ਪੁਆਇੰਟ, ਆਪਣੇ ਆਪ ਨੂੰ ਸਮਝੋ। ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਨਹੀਂ ਕਰਦੇ ਤਾਂ ਤੁਸੀਂ ਇਹ ਸਮਝ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਬੈਟਰੀ ਨੂੰ ਚਾਰਜ ਕਰਨ ਲਈ ਖੁੰਝ ਰਹੇ ਹੋ। ਆਪਾਂ ਸਾਰੇ ਨਾ ਜ਼ਿਆਦਾਤਰ ਟਾਈਮ ਬਾਹਰ ਦੀ ਦੁਨੀਆ ਦੇ ਵਿੱਚ ਫਸੇ ਰਹਿੰਦੇ ਆ, ਕਦੇ ਸੋਸ਼ਲ ਮੀਡੀਆ, ਕਦੇ ਲੋਕਾਂ ਨਾਲ ਗੱਲਾਂ, ਕਦੇ ਕਿਸੇ ਹੋਰ ਦੇ ਮਸਲੇ ਸੁਣਨੇ। ਅਸੀਂ ਭੁੱਲ ਜਾਂਦੇ ਵੀ ਸਾਡੇ ਅੰਦਰ ਵੀ ਤਾਂ ਇੱਕ ਪੂਰੀ ਦੁਨੀਆ ਵਸਦੀ ਆ। ਕਿੰਨੇ ਕੁ ਵਾਰ ਤੁਸੀਂ ਸਿਰਫ ਸ਼ਾਂਤ ਹੋ ਕੇ ਬੈਠੇ ਹੋ ਤੇ ਆਪਣੇ ਆਪ ਨੂੰ ਸਮਝਿਆ ਤੇ ਆਪਣੇ ਆਪ ਨਾਲ ਗੱਲ ਕੀਤੀ ਹੋਵੇ, ਆਪਣੇ ਦਿਮਾਗ 'ਚ ਕੀ ਚੱਲ ਰਿਹਾ, ਤੁਹਾਨੂੰ ਅਸਲ ਦੇ ਵਿੱਚ ਚਾਹੀਦਾ ਕੀ ਆ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਤੁਹਾਡੀਆਂ ਕਮਜ਼ੋਰੀਆਂ ਕੀ ਨੇ, ਤੁਹਾਡੀਆਂ ਤਾਕਤਾਂ ਕੀ ਨੇ। ਅਸੀਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਸਾਨੂੰ ਲੱਗਦਾ ਵੀ ਆਪਣੇ ਆਪ ਨਾਲ ਗੱਲ ਕਰਨਾ ਪਾਗਲਪਨ ਆ ਜਾਂ ਫਿਰ ਸਾਡੇ ਕੋਲ ਟਾਈਮ ਨਹੀਂ ਹੈਗਾ।
ਪਰ ਮੈਨੂੰ ਇੱਕ ਗੱਲ ਦੱਸੋ ਵੀ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਮਝੋਗੇ ਤਾਂ ਕੋਈ ਤੁਹਾਨੂੰ ਕਿਵੇਂ ਸਮਝੂਗਾ? ਜਦੋਂ ਤੁਸੀਂ ਆਪਣੇ ਅੰਦਰ ਦੀਆਂ ਗੱਲਾਂ ਦਬਾਈ ਰੱਖੋਗੇ ਤਾਂ ਉਹ ਇੱਕ ਬੋਝ ਬਣ ਜਾਊਗਾ, ਤੁਹਾਡਾ ਦਿਮਾਗ ਓਵਰਲੋਡ ਹੋ ਜਾਊਗਾ, ਸਟ੍ਰੈਸ, ਪਰੇਸ਼ਾਨੀ, ਕਨਫਿਊਜ਼ਨ, ਇਹ ਸਭ ਕੁਝ ਵਧੂਗਾ। ਆਪਣੇ ਆਪ ਨਾਲ ਗੱਲ ਕਰਨਾ ਸਿੱਖੋ। ਇਹ ਸਿਰਫ ਗੱਲਬਾਤ ਨਹੀਂ, ਇਹ ਇੱਕ ਤਰ੍ਹਾਂ ਦੀ ਥੈਰੇਪੀ ਹੈ। ਜਦੋਂ ਤੁਸੀਂ ਸ਼ਾਂਤੀ ਨਾਲ ਬੈਠ ਕੇ ਆਪਣੇ ਦਿਮਾਗ ਦੇ ਵਿੱਚ ਚੱਲ ਰਹੀਆਂ ਗੱਲਾਂ ਨੂੰ ਬਾਹਰ ਕੱਢਦੇ ਹੋ, ਚਾਹੇ ਉਹ ਉੱਚੀ ਹੋਵੇ ਚਾਹੇ ਉਹ ਮਨ 'ਚ ਹੋਵੇ, ਤਾਂ ਤੁਸੀਂ ਅਸਲ ਦੇ ਵਿੱਚ ਆਪਣੇ ਦਿਮਾਗ ਨੂੰ ਕਲੀਅਰ ਕਰਦੇ ਹੋ, ਤੁਸੀਂ ਸਮੱਸਿਆਵਾਂ ਦੇ ਹੱਲ ਲੱਭਦੇ ਹੋ, ਤੁਸੀਂ ਆਪਣੇ ਆਪ ਨੂੰ ਬਿਹਤਰ ਤਰੀਕੇ ਨਾਲ ਸਮਝਦੇ ਹੋ ਤੇ ਤੁਸੀਂ ਆਪਣੇ ਆਪ ਨੂੰ ਮਾਨਸਿਕ ਤੌਰ ਤੋਂ ਵੀ ਮਜ਼ਬੂਤ ਕਰਦੇ ਹੋ। ਇਹ ਤੁਹਾਡੇ ਅੰਦਰ ਦੀ ਬੈਟਰੀ ਨੂੰ ਰਿਚਾਰਜ ਕਰਦਾ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝ ਜਾਂਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਕਲੈਰਿਟੀ ਆਉਂਦੀ ਹੈ। ਤਾਂ ਜਦੋਂ ਕਲੈਰਿਟੀ ਆ ਜਾਵੇ ਤਾਂ ਫਿਰ ਅਗਲਾ ਪੁਆਇੰਟ ਕੀ ਹੁੰਦਾ? ਬਿਲਕੁਲ, ਇਹ ਸਾਨੂੰ ਲੈ ਕੇ ਆਉਂਦਾ ਸਾਡੇ ਸੱਤਵੇਂ ਪੁਆਇੰਟ ਤੇ, ਡਿਸੀਜਨ ਲੈ ਕੇ ਤੁਰਨਾ। ਜਿਹੜੇ ਫੈਸਲਾ ਨਹੀਂ ਲੈ ਸਕਦੇ ਉਹ ਆਪਣੀ ਤਕਦੀਰ ਵੀ ਨਹੀਂ ਬਦਲ ਸਕਦੇ। ਇਹ ਸਿੱਧੀ ਗੱਲ ਆ। ਆਪਾਂ ਸਾਰੇ ਨਾ ਬਹੁਤ ਕੁਝ ਸੋਚਦੇ ਹਾਂ, ਡ੍ਰੀਮਸ ਹੁੰਦੇ ਨੇ ਆਪਣੇ, ਪਲਾਨਸ ਹੁੰਦੇ ਨੇ, ਸਭ ਕੁਝ ਹੁੰਦਾ ਦਿਮਾਗ 'ਚ, ਪਰ ਜਦੋਂ ਗੱਲ ਆਉਂਦੀ ਹੈ ਉਸ ਫੈਸਲੇ ਦੀ, ਇੱਕ ਛੋਟਾ ਜਿਹਾ ਕਦਮ ਚੁੱਕਣ ਦੀ, ਤਾਂ ਅਸੀਂ ਅਟਕ ਜਾਂਦੇ ਹਾਂ। ਸਾਨੂੰ ਡਰ ਲੱਗਦਾ ਵੀ ਜੇ ਗਲਤ ਫੈਸਲਾ ਹੋ ਗਿਆ ਤਾਂ ਕੀ ਹੋਊ, ਜੇ ਸਫਲ ਨਾ ਹੋਏ ਤਾਂ। ਅਸੀਂ ਓਵਰਥਿੰਕਿੰਗ ਕਰਦੇ ਰਹਿੰਦੇ ਹਾਂ, ਸੋਚਦੇ ਰਹਿੰਦੇ ਹਾਂ, ਸਲਾਹਾਂ ਲੈਂਦੇ ਰਹਿੰਦੇ ਹਾਂ, ਪਰ ਐਕਸ਼ਨ ਨਹੀਂ ਲੈਂਦੇ। ਆ ਜਿਹੜਾ ਕੱਲ੍ਹ ਕਰਾਂਗੇ ਵਾਲਾ ਚੱਕਰ ਆ ਨਾ, ਇਹ ਤੁਹਾਡੀ ਜ਼ਿੰਦਗੀ ਖਾ ਰਿਹਾ। ਸੋਚੋ ਕਿੰਨੇ ਮੌਕੇ ਸਿਰਫ ਤੁਸੀਂ ਫੈਸਲਾ ਨਾ ਲੈਣ ਕਰਕੇ ਗਵਾ ਦਿੱਤੇ। ਬਹੁਤ ਲੋਕ ਨੇ ਜੋ ਜ਼ਿੰਦਗੀ ਦੇ ਵਿੱਚ ਬਸ ਇਹੀ ਸੋਚਦੇ ਰਹਿੰਦੇ ਨੇ ਵੀ ਕੀ ਕਰੀਏ, ਕਿਹੜੀ ਜੌਬ ਚੁਣੀਏ, ਕਿਹੜਾ ਬਿਜ਼ਨਸ ਕਰੀਏ। ਉਹ ਹਰ ਪੱਖ ਦੇ ਵਿੱਚ ਸੋਚਣ 'ਚ ਹੀ ਲੱਗੇ ਰਹਿੰਦੇ ਨੇ, ਜਦੋਂ ਕਿ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ ਸਿਰਫ ਇੱਕ ਚੀਜ਼ ਚਾਹੀਦੀ ਹੈ, ਐਕਸ਼ਨ। ਤੇ ਐਕਸ਼ਨ ਲਈ ਫੈਸਲਾ ਜ਼ਰੂਰੀ ਹੈ। ਜੇ ਤੁਸੀਂ ਫੈਸਲਾ ਹੀ ਨਹੀਂ ਲਓਗੇ ਤਾਂ ਫਿਰ ਅੱਗੇ ਕਿਵੇਂ ਵਧੋਗੇ? ਇਹ ਜ਼ਰੂਰੀ ਨਹੀਂ ਵੀ ਤੁਹਾਡਾ ਹਰ ਵਾਰ ਫੈਸਲਾ ਸਹੀ ਹੀ ਹੋਵੇ, ਕਈ ਵਾਰ ਫੈਸਲਾ ਗਲਤ ਵੀ ਹੋ ਸਕਦਾ ਤੇ ਬਿਲਕੁਲ ਠੀਕ ਆ। ਗਲਤ ਫੈਸਲਾ ਲੈਣਾ ਵੀ ਕਈ ਵਾਰ ਨਾ ਫੈਸਲਾ ਲੈਣ ਤੋਂ ਬਿਹਤਰ ਹੁੰਦਾ, ਕਿਉਂਕਿ ਘੱਟੋ ਘੱਟ ਤੁਸੀਂ ਕੁਝ ਸਿੱਖਿਆ ਤਾਂ ਹੈ, ਤੁਸੀਂ ਅੱਗੇ ਵਧਦੇ ਹੋ, ਤਜਰਬਾ ਹਾਸਲ ਕਰਦੇ ਹੋ। ਜਦੋਂ ਤੁਸੀਂ ਫੈਸਲਾ ਲੈ ਕੇ ਅੱਗੇ ਵਧਦੇ ਹੋ ਤਾਂ ਕਾਇਨਾਤ ਵੀ ਤੁਹਾਡੀ ਮਦਦ ਕਰਦੀ ਹੈ, ਤੁਹਾਡੀ ਜ਼ਿੰਦਗੀ ਤੁਹਾਡੇ ਕੰਟਰੋਲ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ। ਫੈਸਲਾ ਲੈ ਲਿਆ, ਐਕਸ਼ਨ ਵੀ ਲੈ ਲਿਆ, ਪਰ ਜੇ ਇਸ ਲਈ ਤੁਹਾਡੇ ਕੋਲ ਸਮਾਂ ਹੀ ਨਾ ਹੋਵੇ ਜਾਂ ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਵਰਤੋ ਹੀ ਨਾ, ਤਾਂ ਸਭ ਕੁਝ ਬੇਕਾਰ ਆ। ਤੇ ਇਹ ਆ ਸਾਡਾ ਅਗਲਾ ਪੁਆਇੰਟ, ਸੁਨਹਿਰੀ ਪੁਆਇੰਟ, ਟਾਈਮ ਦੀ ਕਦਰ ਕਰੋ। ਇਹ ਜਿਹੜਾ ਟਾਈਮ ਆ ਨਾ, ਇਹ ਕਦੇ ਵਾਪਸ ਨਹੀਂ ਆਉਂਦਾ। ਆਪਾਂ ਸਾਰੇ ਨਾ ਬਹੁਤ ਵਾਰ ਸੋਚਦੇ ਹਾਂ ਵੀ ਕੱਲ੍ਹ ਕਰ ਲਵਾਂਗੇ, ਕੋਈ ਨਹੀਂ, ਬਹੁਤ ਟਾਈਮ ਪਿਆ, ਪਰ ਕਦੇ ਸੋਚਿਆ ਆ ਕਿੰਨਾ ਕੀਮਤੀ ਆ ਸਮਾਂ ਜੋ ਤੁਸੀਂ ਗਵਾ ਰਹੇ ਹੋ? ਸੋਸ਼ਲ ਮੀਡੀਆ ਤੇ ਬੇਫਾਲਤੂ ਦੀ ਸਕਰੋਲਿੰਗ ਕਰਨਾ, ਫਾਲਤੂ ਦੀਆਂ ਗੱਲਾਂ 'ਚ ਉਲਝੇ ਰਹਿਣਾ, ਬਸ ਬੈਠ ਕੇ ਟਾਈਮ ਪਾਸ ਕਰਨਾ, ਇਹ ਸਭ ਤੁਹਾਡਾ ਸਭ ਤੋਂ ਕੀਮਤੀ ਐਸੈਟ ਖਾ ਰਹੀਆਂ ਨੇ। ਅਸੀਂ ਆਪਣੇ ਪੈਸੇ ਦੀ ਕਦਰ ਕਰਦੇ ਹਾਂ, ਆਪਣੀਆਂ ਚੀਜ਼ਾਂ ਦੀ ਕਦਰ ਕਰਦੇ ਹਾਂ, ਪਰ ਸਮੇਂ ਦੀ ਕਦਰ ਨਹੀਂ ਕਰਦੇ। ਇਹ ਨਹੀਂ ਸੋਚਦੇ ਵੀ ਜੋ ਇੱਕ ਵਾਰ ਪਲ ਲੰਘ ਗਿਆ ਉਹ ਕਦੇ ਵਾਪਸ ਨਹੀਂ ਆਉਣਾ। ਬਹੁਤ ਲੋਕ ਨੇ ਜੋ ਪੂਰੀ ਜ਼ਿੰਦਗੀ ਸਿਰਫ ਇਹੀ ਸੋਚਦੇ ਨੇ ਵੀ ਜਦੋਂ ਮੇਰੇ ਕੋਲ ਟਾਈਮ ਹੋਊਗਾ ਉਦੋਂ ਮੈਂ ਆਹ ਕੰਮ ਕਰ ਲੂੰਗਾ, ਉਦੋਂ ਮੈਂ ਆਹ ਕਰ ਲੂੰਗਾ, ਪਰ ਟਾਈਮ ਕਦੇ ਹੋਊਗਾ ਨਹੀਂ, ਇਹ ਤਾਂ ਹਮੇਸ਼ਾ ਹੀ ਹੁੰਦਾ, ਬਸ ਤੁਹਾਨੂੰ ਸਹੀ ਤਰੀਕੇ ਨਾਲ ਵਰਤਣਾ ਆਉਣਾ ਚਾਹੀਦਾ। ਜਦੋਂ ਤੁਸੀਂ ਆਪਣਾ ਸਮਾਂ ਫਜ਼ੂਲ ਦੀਆਂ ਗੱਲਾਂ 'ਚ ਗਵਾ ਦਿੰਦੇ ਹੋ, ਤਾਂ ਤੁਸੀਂ ਅਸਲ ਦੇ ਵਿੱਚ ਆਪਣੇ ਸੁਪਨਿਆਂ ਨੂੰ, ਆਪਣੇ ਟੀਚਿਆਂ ਨੂੰ ਆਪਣੇ ਤੋਂ ਦੂਰ ਕਰ ਰਹੇ ਹੋ। ਆਪਣੇ ਸਮੇਂ ਨੂੰ ਪਹਿਚਾਨੋ, ਸਮੇਂ ਨੂੰ ਮਾਸਟਰ ਕਰਨਾ ਸਿੱਖੋ। ਇਹ ਸਿਰਫ ਘੜੀ ਨੂੰ ਦੇਖਣ ਦੀ ਗੱਲ ਨਹੀਂ, ਇਹ ਗੱਲ ਆ ਪ੍ਰਾਇਓਰਿਟੀ ਸੈੱਟ ਕਰਨ ਦੀ, ਫੋਕਸ ਰਹਿਣ ਦੀ। ਜਦੋਂ ਤੁਸੀਂ ਆਪਣੇ ਸਮੇਂ ਨੂੰ ਪਲਾਨ ਕਰਦੇ ਹੋ, ਆਪਣੇ ਟੀਚਿਆਂ ਨੂੰ ਪ੍ਰਾਇਓਰਿਟੀ ਦਿੰਦੇ ਹੋ, ਤਾਂ ਤੁਹਾਨੂੰ ਫਿਰ ਅਹਿਸਾਸ ਹੋਊਗਾ ਵੀ ਤੁਹਾਡੇ ਕੋਲ ਕਿੰਨਾ ਸਮਾਂ। ਇਹ ਤੁਹਾਨੂੰ ਅੱਗੇ ਵਧਣ ਲਈ ਐਨਰਜੀ ਦੇਊਗਾ। ਯਾਦ ਰੱਖੋ, ਸਫਲ ਲੋਕਾਂ ਕੋਲੇ ਵੀ ਚੌਵੀ ਘੰਟੇ ਹੀ ਹੁੰਦੇ ਨੇ ਜੋ ਸਾਡੇ ਕੋਲ ਨੇ। ਫਰਕ ਇਹ ਆ ਵੀ ਉਹ ਜਾਣਦੇ ਨੇ ਵੀ ਸਮੇਂ ਨੂੰ ਵਰਤਣਾ ਕਿਵੇਂ ਆ। ਆਪਾਂ ਟਾਈਮ ਦੀ ਕਦਰ ਕਰਨੀ ਸਿੱਖ ਲਈ, ਪਰ ਟਾਈਮ ਦੀ ਕਦਰ ਕਰਨ ਦਾ ਕੀ ਫਾਇਦਾ ਜੇ ਤੁਹਾਡਾ ਪੰਜ ਮਿੰਟ ਬਾਅਦ ਹੀ ਧਿਆਨ ਭਟਕ ਜਾਂਦਾ। ਤੇ ਇੱਥੇ ਆਉਂਦਾ ਸਾਡਾ ਅਗਲਾ ਪੁਆਇੰਟ, ਬਹੁਤ ਮਹੱਤਵਪੂਰਨ ਪੁਆਇੰਟ, ਡਿਸਟਰੈਕਸ਼ਨ ਹਟਾਓ। ਇਹ ਜਿਹੜੀਆਂ ਡਿਸਟਰੈਕਸ਼ਨ ਨੇ, ਤੁਹਾਡੇ ਸੁਪਨਿਆਂ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਨੇ। ਆਪਾਂ ਸਾਰੇ ਨਾ ਅੱਜ ਦੇ ਟਾਈਮ 'ਚ ਇੱਕ ਅਜੀਬ ਜਿਹੀ ਦੁਨੀਆ 'ਚ ਫਸੇ ਹੋਏ ਆ। ਹਰ ਪਾਸੇ ਤੋਂ ਨੋਟੀਫਿਕੇਸ਼ਨਸ ਆ ਰਹੀਆਂ ਨੇ, ਫੋਨ ਹਰ ਪੰਜ ਮਿੰਟਾਂ ਬਾਅਦ ਟਿੰਗ ਟਿੰਗ ਕਰਦਾ, ਕਦੇ Instagram, ਕਦੇ WhatsApp, ਕਦੇ YouTube। ਅਸੀਂ ਕੋਈ ਇੱਕ ਕੰਮ ਫੋਕਸ ਨਾਲ ਕਰਦੇ ਹੀ ਨਹੀਂ। ਪੰਜ ਮਿੰਟ ਕਿਤਾਬ ਪੜ੍ਹਦੇ ਹਾਂ, ਫਿਰ ਫੋਨ ਚੱਕ ਲੈਂਦੇ ਹਾਂ, ਕੋਈ ਪ੍ਰੋਜੈਕਟ ਕਰਦੇ ਹਾਂ ਤੇ ਫਿਰ ਦੋਸਤ ਦਾ ਵਿੱਚ ਮੈਸੇਜ ਆ ਜਾਂਦਾ। ਅਸੀਂ ਸੋਚਦੇ ਹਾਂ ਵੀ ਅਸੀਂ ਮਲਟੀਟਾਸਕਿੰਗ ਕਰ ਰਹੇ ਹਾਂ, ਪਰ ਅਸਲ ਦੇ ਵਿੱਚ ਅਸੀਂ ਕੁਝ ਵੀ ਢੰਗ ਨਾਲ ਨਹੀਂ ਕਰ ਪਾ ਰਹੇ। ਕਦੇ ਸੋਚਿਆ ਵੀ ਤੁਸੀਂ ਕਿੰਨੀ ਪ੍ਰੋਡਕਟਿਵਿਟੀ ਇਨ ਡਿਸਟਰੈਕਸ਼ਨ ਦੇ ਵਿੱਚ ਗਵਾ ਦਿੱਤੀ? ਇਹ ਜਿਹੜਾ ਫੋਕਸ ਆ ਨਾ, ਅੱਜ ਦੀ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਆ। ਸਫਲ ਲੋਕਾਂ ਕੋਲੇ ਪੈਸਾ ਹੋਵੇ ਨਾ ਹੋਵੇ, ਪਰ ਉਹਨਾਂ ਕੋਲੇ ਫੋਕਸ ਜ਼ਰੂਰ ਹੁੰਦਾ। ਉਹ ਇੱਕ ਕੰਮ ਕਰਦੇ ਨੇ ਤੇ ਉਹਨੂੰ ਪੂਰਾ ਖਤਮ ਕਰਦੇ ਨੇ। ਤੇ ਅਸੀਂ ਕੀ ਕਰਦੇ ਹਾਂ? ਪੰਜ ਕੰਮ ਇੱਕੋ ਵਾਰੀ ਕਰਦੇ ਹਾਂ ਤੇ ਕੋਈ ਵੀ ਕੰਮ ਪੂਰਾ ਨਹੀਂ ਕਰਦੇ, ਖਤਮ ਨਹੀਂ ਕਰਦੇ। ਇਹ ਤੁਹਾਨੂੰ ਮਾਨਸਿਕ ਤੌਰ ਤੇ ਥਕਾਉਂਦਾ, ਤੁਹਾਡੀ ਸਟ੍ਰੈਸ ਵਧਾਉਂਦਾ ਤੇ ਤੁਹਾਨੂੰ ਆਪਣੇ ਟੀਚਿਆਂ ਤੋਂ ਦੂਰ ਕਰਦਾ। ਆਪਣੇ ਫੋਕਸ ਨੂੰ ਵਧਾਓ ਤੇ ਡਿਸਟਰੈਕਸ਼ਨ ਨੂੰ ਦੂਰ ਕਰੋ। ਇਹਦਾ ਇੱਕ ਸਿੰਪਲ ਜਿਹਾ ਫਾਰਮੂਲਾ, ਜਦੋਂ ਤੁਸੀਂ ਕੋਈ ਜ਼ਰੂਰੀ ਕੰਮ ਕਰ ਰਹੇ ਹੋ ਤਾਂ ਆਪਣੇ ਫੋਨ ਦੀਆਂ ਨੋਟੀਫਿਕੇਸ਼ਨਸ ਬੰਦ ਰੱਖੋ, ਫੋਨ ਨੂੰ ਪਾਸੇ ਰੱਖ ਦਿਓ, ਇੱਕ ਸਮੇਂ ਤੇ ਇੱਕ ਹੀ ਕੰਮ ਕਰੋ। ਜਦੋਂ ਤੁਸੀਂ ਫੋਕਸ ਨਾਲ ਕੰਮ ਕਰਦੇ ਹੋ ਤਾਂ ਤੁਹਾਡੀ ਪ੍ਰੋਡਕਟਿਵਿਟੀ ਕਈ ਗੁਣਾ ਵੱਧ ਜਾਂਦੀ ਹੈ, ਤੁਹਾਨੂੰ ਬਿਹਤਰ ਰਿਜ਼ਲਟ ਮਿਲਦੇ ਨੇ। ਇਹ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਤੇ ਤੁਹਾਨੂੰ ਆਪਣੇ ਟੀਚਿਆਂ ਦੇ ਕਰੀਬ ਲੈ ਕੇ ਜਾਂਦਾ। ਤਾਂ ਫੋਕਸ ਬਣਾਉਣ ਦੇ ਲਈ ਡਿਸਟਰੈਕਸ਼ਨ ਨੂੰ ਹਟਾ ਦਿਓ। ਹੁਣ ਜਦੋਂ ਤੁਹਾਡਾ ਦਿਮਾਗ ਸ਼ਾਂਤ ਆ ਤਾਂ ਤੁਸੀਂ ਸਹੀ ਫੈਸਲੇ ਲੈ ਸਕਦੇ ਹੋ। ਤੇ ਇਹ ਸਾਨੂੰ ਲਿਆਉਂਦਾ ਹੈਗਾ ਅਗਲੇ ਪੁਆਇੰਟ ਤੇ, ਜੋ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਮੱਸਿਆ ਦਾ ਹੱਲ ਕਰ ਸਕਦਾ। ਪੈਸਾ ਸਮਝਦਾਰੀ ਨਾਲ ਖਰਚ ਕਰੋ। ਫਜ਼ੂਲ ਖਰਚੀ ਸਿਰਫ ਪੈਸੇ ਦੀ ਨਹੀਂ, ਇਹ ਤੁਹਾਡੇ ਸੁਪਨਿਆਂ ਦੀ ਵੀ ਬਰਬਾਦੀ ਆ। ਅਸੀਂ ਸਾਰੇ ਅੱਜ ਦੇ ਇਸ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਖਰਚ ਕਰਨ ਦੇ ਆਦੀ ਹੋ ਗਏ ਆ। ਦੇਖੋ, ਇੱਕ ਨਵਾਂ ਫੋਨ ਆਇਆ ਤੇ ਆਪਾਂ ਨੂੰ ਚਾਹੀਦਾ, ਨਵੇਂ ਕੱਪੜੇ ਆਏ ਨੇ, ਆਪਾਂ ਨੂੰ ਚਾਹੀਦੇ ਨੇ। ਬਿਨਾਂ ਸੋਚੇ ਸਮਝੇ ਆਨਲਾਈਨ ਸ਼ਾਪਿੰਗ ਕਰੀ ਜਾਂਦੇ ਆ। ਕਈ ਵਾਰ ਤਾਂ ਚੀਜ਼ਾਂ ਖਰੀਦ ਲੈਂਦੇ ਆ ਜਿਨ੍ਹਾਂ ਦੀ ਸਾਨੂੰ ਲੋੜ ਵੀ ਨਹੀਂ ਹੁੰਦੀ, ਬਸ ਇਸ ਲਈ ਖਰੀਦ ਲਈ ਵੀ ਦੋਸਤ ਕੋਲੇ ਆ ਜਾਂ ਸਾਨੂੰ ਚੰਗੀ ਲੱਗੀ ਸੀ। ਕਦੇ ਸੋਚਿਆ ਵੀ ਜੋ ਤੁਸੀਂ ਪੈਸਾ ਅੱਜ ਬੇਲੋੜੀਆਂ ਚੀਜ਼ਾਂ ਤੇ ਖਰਚ ਰਹੇ ਹੋ, ਉਹ ਤੁਹਾਡੇ ਭਵਿੱਖ ਲਈ ਕਿੰਨਾ ਕੀਮਤੀ ਹੋ ਸਕਦਾ ਸੀ? ਉਹ ਪੈਸਾ ਤੁਹਾਡੀ ਪੜ੍ਹਾਈ ਤੇ, ਤੁਹਾਡੇ ਬਿਜ਼ਨਸ ਤੇ ਜਾਂ ਕਿਸੇ ਐਮਰਜੈਂਸੀ ਦੇ ਵਿੱਚ ਕਿੰਨਾ ਕੰਮ ਆ ਸਕਦਾ ਸੀ। ਬਹੁਤ ਸਾਰੇ ਨੌਜਵਾਨ ਪੈਸਾ ਕਮਾਉਂਦੇ ਬਹੁਤ ਨੇ, ਪਰ ਬਚਾਉਂਦੇ ਕੁਝ ਵੀ ਨਹੀਂ ਤੇ ਫਿਰ ਜ਼ਿੰਦਗੀ ਭਰ ਪੈਸੇ ਦੀ ਤੰਗੀ ਦੇ ਵਿੱਚ ਰਹਿੰਦੇ ਨੇ। ਪੈਸੇ ਨੂੰ ਸਿਰਫ ਖਰਚਣ ਵਾਲੀ ਚੀਜ਼ ਨਾ ਸਮਝੋ, ਇਹਨੂੰ ਸਮਝਦਾਰੀ ਨਾਲ ਵਰਤੋ।
ਇਹ ਸਿਰਫ ਬਚਤ ਦੀ ਗੱਲ ਨਹੀਂ, ਇਹ ਤੁਹਾਡੀ ਆਜ਼ਾਦੀ ਦੀ ਗੱਲ ਆ। ਜਦੋਂ ਤੁਸੀਂ ਆਪਣੇ ਪੈਸੇ ਨੂੰ ਸਮਝਦਾਰੀ ਨਾਲ ਖਰਚ ਕਰਦੇ ਹੋ, ਤਾਂ ਅਸਲ ਦੇ ਵਿੱਚ ਤੁਸੀਂ ਆਪਣੇ ਭਵਿੱਖ ਲਈ ਇਨਵੈਸਟ ਕਰ ਰਹੇ ਹੋ। ਇਹ ਤੁਹਾਨੂੰ ਮਾਨਸਿਕ ਸ਼ਾਂਤੀ ਦਿੰਦਾ, ਤੁਹਾਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਦਾ ਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਟੀਚੇ ਹਾਸਲ ਕਰਨ ਦੇ ਵਿੱਚ ਮਦਦ ਕਰਦਾ। ਫਜ਼ੂਲ ਖਰਚੇ ਛੱਡ ਕੇ ਉਸੇ ਪੈਸੇ ਨੂੰ ਸਹੀ ਜਗ੍ਹਾ ਲਾਓ। ਆਪਾਂ ਪੈਸੇ ਦੀ ਗੱਲ ਕਰ ਲਈ, ਪਰ ਪੈਸਾ ਕਮਾਉਣਾ ਤੇ ਬਚਾਉਣਾ ਇੱਕ ਪਾਸੇ ਆ, ਜੇ ਤੁਹਾਡੇ ਆਲੇ ਦੁਆਲੇ ਲੋਕ ਹੀ ਸਹੀ ਨਹੀਂ ਤਾਂ ਕੀ ਫਾਇਦਾ? ਇਸ ਲਈ ਆਓ ਆਪਾਂ ਹੁਣ ਕਰਦੇ ਹਾਂ ਅਗਲੇ ਪੁਆਇੰਟ ਦੀ ਗੱਲ। ਪੋਜ਼ਿਟਿਵ ਲੋਕਾਂ ਨਾਲ ਰਹੋ। ਤੁਹਾਡੇ ਪੰਜ ਦੋਸਤ ਦੱਸਦੇ ਨੇ ਵੀ ਤੁਸੀਂ ਕੌਣ ਹੋ, ਤੇ ਇਹ ਗੱਲ ਸੱਚੀ ਆ। ਤੁਹਾਡਾ ਸਰਕਲ ਹੀ ਤੁਹਾਡੀ ਕਿਸਮਤ ਲਿਖਦਾ। ਅਸੀਂ ਸਾਰੇ ਨਾ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਵੀ ਤੁਹਾਡੀ ਸੰਗਤ ਦਾ ਤੁਹਾਡੇ ਤੇ ਬਹੁਤ ਵੱਡਾ ਅਸਰ ਹੁੰਦਾ, ਪਰ ਅਸੀਂ ਕਦੇ ਸੀਰੀਅਸ ਹੀ ਨਹੀਂ ਲੈਂਦੇ। ਤੁਸੀਂ ਦੇਖਿਆ ਹੋਣਾ, ਜੇ ਤੁਹਾਡੇ ਆਸ-ਪਾਸ ਦੇ ਚਾਰ ਬੰਦੇ ਉਹ ਨੇ ਜੋ ਹਮੇਸ਼ਾ ਰੋਂਦੇ ਹੀ ਰਹਿੰਦੇ ਨੇ, ਨੈਗੇਟਿਵ ਗੱਲਾਂ ਕਰਦੇ ਨੇ, ਸ਼ਿਕਾਇਤਾਂ ਕਰਦੇ ਨੇ, ਤੁਹਾਨੂੰ ਡਾਊਨ ਕਰਦੇ ਨੇ, ਤਾਂ ਪੰਜਵੇਂ ਤੁਸੀਂ ਬਣੋਗੇ। ਤੁਹਾਡੀ ਸੋਚ, ਤੁਹਾਡੀ ਐਨਰਜੀ, ਤੁਹਾਡਾ ਮੂਡ ਸਭ ਕੁਝ ਉਹਨਾਂ ਵਰਗਾ ਬਣ ਜਾਊਗਾ। ਤੁਹਾਨੂੰ ਵੀ ਹਰ ਚੀਜ਼ ਦੇ ਵਿੱਚ ਕਮੀ ਲੱਗਣ ਲੱਗ ਜਾਊਗੀ। ਬਹੁਤ ਸਾਰੇ ਲੋਕ ਨੇ ਜੋ ਆਪਣੇ ਪੁਰਾਣੇ ਦੋਸਤਾਂ ਕਰਕੇ, ਆਪਣੇ ਗਲਤ ਸਰਕਲ ਕਰਕੇ ਕਦੇ ਅੱਗੇ ਵਧ ਹੀ ਨਹੀਂ ਪਾਉਂਦੇ। ਉਹਨਾਂ ਨੂੰ ਲੱਗਦਾ ਵੀ ਜੇ ਮੈਂ ਇਹਨਾਂ ਨੂੰ ਛੱਡਤਾ ਤੇ ਖਣੀ ਮੈਂ ਗਲਤ ਹੋ ਜਾਊਂਗਾ, ਪਰ ਅਸਲ ਦੇ ਵਿੱਚ ਉਹ ਆਪਣੇ ਆਪ ਨਾਲ ਹੀ ਗਲਤ ਕਰ ਰਹੇ ਹੁੰਦੇ ਨੇ। ਆਪਣਾ ਸਰਕਲ ਅਪਗ੍ਰੇਡ ਕਰੋ। ਇਹਦਾ ਮਤਲਬ ਇਹ ਵੀ ਨਹੀਂ ਵੀ ਪੁਰਾਣੇ ਦੋਸਤ ਛੱਡ ਦਿਓ, ਇਹਦਾ ਮਤਲਬ ਇਹ ਆ ਵੀ ਆਪਣੀ ਪ੍ਰਾਇਓਰਿਟੀ ਚੇਂਜ ਕਰੋ। ਪੋਜ਼ਿਟਿਵ ਲੋਕਾਂ ਨਾਲ ਸਮਾਂ ਬਿਤਾਓ ਜੋ ਤੁਹਾਨੂੰ ਪ੍ਰੇਰਿਤ ਕਰਨ, ਜੋ ਤੁਹਾਨੂੰ ਅੱਗੇ ਵਧਣ ਦੇ ਵਿੱਚ ਮੋਟੀਵੇਟ ਕਰਨ। ਜਦੋਂ ਤੁਸੀਂ ਉਹਨਾਂ ਲੋਕਾਂ ਨਾਲ ਬੈਠਦੇ ਹੋ ਜੋ ਆਪਣੇ ਟੀਚਿਆਂ ਬਾਰੇ ਗੱਲ ਕਰਦੇ ਨੇ, ਜੋ ਨਵੀਆਂ ਚੀਜ਼ਾਂ ਸਿੱਖਦੇ ਨੇ, ਜੋ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਨੇ, ਤਾਂ ਤੁਹਾਡੀ ਸੋਚ ਵੀ ਬਦਲ ਜਾਂਦੀ ਹੈ, ਤੁਹਾਡੀ ਐਨਰਜੀ ਪੋਜ਼ਿਟਿਵ ਹੋ ਜਾਂਦੀ ਹੈ, ਤੁਹਾਡੇ ਵਿੱਚ ਵੀ ਜਜ਼ਬਾ ਆਉਂਦਾ ਕੁਝ ਨਵਾਂ ਕਰਨ ਦਾ। ਸੋ ਬਸ ਇਹ ਗੱਲ ਯਾਦ ਰੱਖੋ, ਤੁਹਾਡੇ ਪੰਜ ਦੋਸਤ ਦੱਸਦੇ ਨੇ ਵੀ ਤੁਸੀਂ ਕੌਣ ਹੋ। ਆਪਣਾ ਸਰਕਲ ਸਮਝਦਾਰੀ ਨਾਲ ਚੁਣੋ ਤੇ ਜ਼ਿੰਦਗੀ ਬਦਲੋ। ਪੋਜ਼ਿਟਿਵ ਲੋਕਾਂ ਨਾਲ ਰਹਿ ਕੇ ਤੁਹਾਡੀ ਸੋਚ ਪੋਜ਼ਿਟਿਵ ਹੋ ਸਕਦੀ ਹੈ, ਪਰ ਅੰਦਰੂਨੀ ਸ਼ਾਂਤੀ ਕਿਵੇਂ ਪਾਈਏ? ਇਹ ਸਾਨੂੰ ਲਿਆਉਂਦਾ ਹੈਗਾ ਅਗਲੇ ਖਾਸ ਪੁਆਇੰਟ ਤੇ, brain dump to brain power. ਤੁਹਾਡਾ ਦਿਮਾਗ ਕੋਈ ਕੂੜਾਦਾਨ ਨਹੀਂ ਜਿੱਥੇ ਸਭ ਕੁਝ ਭਰਿਆ ਰਹਿੰਦਾ। ਦਿਮਾਗ ਨਹੀਂ, ਕਾਗਜ਼ ਭਰੋ। ਆਪਾਂ ਸਾਰੇ ਨਾ ਬਹੁਤ ਕੁਝ ਸੋਚਦੇ ਰਹਿੰਦੇ ਆ, ਹਰ ਵੇਲੇ ਦਿਮਾਗ 'ਚ ਕੁਝ ਨਾ ਕੁਝ ਚੱਲਦਾ ਰਹਿੰਦਾ। ਚਿੰਤਾਵਾਂ, ਆਈਡੀਆਸ, ਪਲਾਨ, ਡਰ, ਉਮੀਦਾਂ, ਇਹ ਸਭ ਨਾ ਦਿਮਾਗ ਨੂੰ ਇੱਕ ਜਾਲ ਵਾਂਗ ਫਸਾਈ ਰੱਖਦਾ। ਕਈ ਵਾਰ ਤਾਂ ਇੰਨਾ ਕੁਝ ਹੋ ਜਾਂਦਾ ਵੀ ਅਸੀਂ ਕਨਫਿਊਜ਼ ਹੀ ਹੋ ਜਾਂਦੇ ਆ, ਸਟ੍ਰੈਸ ਹੋ ਜਾਂਦੀ ਹੈ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਕਰੀਏ। ਅਸੀਂ ਸੋਚਦੇ ਹਾਂ ਵੀ ਸਭ ਕੁਝ ਯਾਦ ਰੱਖ ਲਵਾਂਗੇ ਜਾਂ ਸੋਚਦੇ ਹਾਂ ਵੀ ਸਭ ਕੁਝ ਦਿਮਾਗ 'ਚ ਹੀ ਸਟੋਰ ਕਰ ਲਵਾਂਗੇ, ਪਰ ਅਸਲ ਦੇ ਵਿੱਚ ਨਾ ਇਹ ਓਵਰਲੋਡ ਹੋ ਜਾਂਦਾ। ਬਹੁਤ ਸਾਰੇ ਲੋਕ ਆ ਵੀ ਜੋ ਰਾਤ ਨੂੰ ਸੌਂ ਹੀ ਨਹੀਂ ਪਾਉਂਦੇ, ਕਿਉਂਕਿ ਉਹਨਾਂ ਦੇ ਦਿਮਾਗ 'ਚ ਹਜ਼ਾਰਾਂ ਹੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਉਹ ਆਪਣੇ ਵਿਚਾਰਾਂ ਨੂੰ ਬਾਹਰ ਹੀ ਨਹੀਂ ਕੱਢਦੇ ਤੇ ਫਿਰ ਉਹ ਵਿਚਾਰ ਉਹਨਾਂ ਹੀ ਪਰੇਸ਼ਾਨ ਕਰਦੇ ਰਹਿੰਦੇ ਨੇ। journaling ਕਰੋ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਲੇਖਕ ਬਣ ਜਾਓ, ਇਹਦਾ ਮਤਲਬ ਇਹ ਆ ਵੀ ਹਰ ਰੋਜ਼ ਭਾਵੇਂ ਸਵੇਰੇ ਜਾਂ ਰਾਤ ਨੂੰ ਦਸ ਪੰਦਰਾਂ ਮਿੰਟ ਕੱਢ ਕੇ ਆਪਣੇ ਮਨ ਦੇ ਵਿੱਚ ਜੋ ਚੱਲ ਰਿਹਾ ਉਹਨੂੰ ਇੱਕ ਕਾਪੀ ਤੇ ਲਿਖੋ। ਚਾਹੇ ਉਹ ਤੁਹਾਡੇ ਆਈਡੀਆਜ਼ ਹੋਣ, ਤੁਹਾਡੀਆਂ ਚਿੰਤਾਵਾਂ ਹੋਣ, ਤੁਹਾਡੀਆਂ ਖੁਸ਼ੀਆਂ ਹੋਣ, ਜਾਂ ਬਸ ਦਿਮਾਗ ਦੇ ਵਿੱਚ ਕੁਝ ਵੀ ਜੋ ਆ ਰਿਹਾ ਉਹਨੂੰ ਲਿਖੋ।
ਜਦੋਂ ਤੁਸੀਂ ਇਹ ਸਭ ਕੁਝ ਲਿਖ ਦਿੰਦੇ ਹੋ ਤਾਂ ਤੁਹਾਡਾ ਦਿਮਾਗ ਹਲਕਾ ਹੋ ਜਾਂਦਾ, ਤੁਹਾਨੂੰ ਸਮੱਸਿਆਵਾਂ ਦੇ ਹੱਲ ਲੱਭਣੇ ਆਸਾਨ ਹੋ ਜਾਂਦੇ ਨੇ ਤੇ ਤੁਹਾਨੂੰ ਨਵੇਂ ਆਈਡੀਆਜ਼ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਅਸਲ 'ਚ ਤੁਹਾਡੇ ਦਿਮਾਗ ਨੂੰ ਸ਼ਾਂਤ ਕਰਦਾ, ਤੁਹਾਨੂੰ ਮਾਨਸਿਕ ਸ਼ਾਂਤੀ ਦਿੰਦਾ। journaling ਨਾਲ ਦਿਮਾਗ ਸਾਫ਼ ਹੁੰਦਾ। ਪਰ ਸਿਰਫ ਤੁਹਾਡਾ ਦਿਮਾਗ ਹੀ ਨਹੀਂ, ਤੁਹਾਡਾ ਸਰੀਰ ਵੀ ਤੰਦਰੁਸਤ ਹੋਣਾ ਚਾਹੀਦਾ। ਤੇ ਇੱਥੇ ਆਉਂਦਾ ਸਾਡਾ ਅਗਲਾ ਪੁਆਇੰਟ, ਬਹੁਤ ਮਹੱਤਵਪੂਰਨ ਪੁਆਇੰਟ, ਫਿਟ ਰਹੋ। ਜੇ ਤੁਹਾਡਾ ਸਰੀਰ ਹੀ ਢਿੱਲਾ ਤਾਂ ਸਮਝ ਲਓ ਤੁਹਾਡਾ ਦਿਮਾਗ ਵੀ ਢਿੱਲਾ, ਤੇ ਫਿਰ ਜ਼ਿੰਦਗੀ 'ਚ ਤਰੱਕੀ ਕਿੱਥੋਂ ਹੋਊਗੀ? ਅਸੀਂ ਸਾਰੇ ਨਾ ਬਹੁਤ ਵਾਰੀ ਸੋਚਦੇ ਹਾਂ ਵੀ ਫਿੱਟ ਰਹਿਣਾ ਤਾਂ ਉਹਨਾਂ ਲਈ ਆ ਜੋ ਜਿੰਮ ਜਾਂਦੇ ਨੇ ਜਾਂ ਜੋ ਬੋਡੀ ਬਣਾਉਂਦੇ ਨੇ, ਪਰ ਇਹ ਗੱਲ ਬਿਲਕੁਲ ਗਲਤ ਆ। ਅੱਜ ਦੇ ਟਾਈਮ 'ਚ ਖਾਸ ਕਰਕੇ ਜਦੋਂ ਸਾਡਾ ਲਾਈਫ ਸਟਾਈਲ ਇੰਨਾ ਬੈਠਣ ਵਾਲਾ ਹੋ ਗਿਆ, ਸਕਰੀਨ ਤੇ ਟਾਈਮ ਬਹੁਤ ਲੱਗਦਾ, ਅਸੀਂ ਆਪਣੀ ਬੋਡੀ ਨੂੰ ਬਿਲਕੁਲ ਅਣਦੇਖਾ ਕਰ ਦਿੰਦੇ ਹਾਂ। ਫਾਸਟ ਫੂਡ ਖਾਈ ਜਾਂਦੇ ਹਾਂ, ਐਕਸਰਸਾਈਜ਼ ਕਰਦੇ ਹੀ ਨਹੀਂ, ਸੌਂਦੇ ਘੱਟ ਆ, ਤੇ ਫਿਰ ਕੀ ਹੁੰਦਾ? ਸੁਸਤੀ ਪੈਂਦੀ ਹੈ, ਥਕਾਵਟ ਆਉਂਦੀ ਹੈ, ਮੂਡ ਖਰਾਬ ਰਹਿੰਦਾ ਤੇ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸੋਚੋ, ਜਦੋਂ ਤੁਹਾਡਾ ਸਰੀਰ ਹੀ ਠੀਕ ਨਹੀਂ ਤਾਂ ਤੁਹਾਡਾ ਦਿਮਾਗ ਕਿਵੇਂ ਫੋਕਸ ਕਰੂਗਾ? ਤੁਹਾਡੇ ਪਲਾਨ ਕਿਵੇਂ ਬਣਨਗੇ? ਇਹ ਸਿਰਫ ਤੁਹਾਡੀ ਬੋਡੀ ਬਣਾਉਣ ਦੀ ਗੱਲ ਨਹੀਂ, ਇਹ ਤੁਹਾਡੀ ਐਨਰਜੀ ਦੀ ਗੱਲ ਆ, ਤੁਹਾਡੀ ਮੈਂਟਲ ਹੈਲਥ ਦੀ ਗੱਲ ਆ। ਜਦੋਂ ਤੁਸੀਂ ਫਿੱਟ ਰਹਿੰਦੇ ਹੋ ਤਾਂ ਤੁਹਾਡਾ ਦਿਮਾਗ ਵੀ ਤੇਜ਼ ਕੰਮ ਕਰਦਾ, ਤੁਹਾਡੀ ਯਾਦਦਾਸ਼ਤ ਵੱਧਦੀ ਹੈ, ਸਟ੍ਰੈਸ ਘਟਦਾ ਤੇ ਤੁਹਾਨੂੰ ਪੋਜ਼ਿਟਿਵ ਮਹਿਸੂਸ ਹੁੰਦਾ। ਤੁਸੀਂ ਜ਼ਿਆਦਾ ਐਨਰਜੈਟਿਕ ਰਹਿੰਦੇ ਹੋ ਤੇ ਤੁਹਾਨੂੰ ਜ਼ਿਆਦਾ ਕੰਮ ਕਰਨ ਦੀ ਹਿੰਮਤ ਮਿਲਦੀ ਹੈ। ਆਪਣੇ ਸਰੀਰ ਦੀ ਕਦਰ ਕਰੋ। ਤੇ ਇਹਦਾ ਮਤਲਬ ਇਹ ਵੀ ਨਹੀਂ ਵੀ ਤੁਸੀਂ ਘੰਟਿਆਂ ਬੰਦੀ ਜਿੰਮ 'ਚ ਹੀ ਬੈਠੇ ਰਹੋ, ਸਿਰਫ ਜਿੰਮ 'ਚ ਹੀ ਪਸੀਨਾ ਵਹਾਈ ਜਾਓ। ਪੰਦਰਾਂ ਤੋਂ ਵੀਹ ਮਿੰਟ ਦੀ ਐਕਸਰਸਾਈਜ਼ ਜਾਂ ਕੋਈ ਹਲਕੀ ਸੈਰ ਜਾਂ ਯੋਗਾ ਹੀ ਕਰ ਲਓ। ਸਹੀ ਖਾਓ, ਜ਼ਿਆਦਾ ਪਾਣੀ ਪੀਓ। ਇਹ ਛੋਟੀਆਂ-ਛੋਟੀਆਂ ਆਦਤਾਂ ਤੁਹਾਡੇ ਸਰੀਰ ਨੂੰ ਨਹੀਂ, ਤੁਹਾਡੇ ਦਿਮਾਗ ਨੂੰ ਵੀ ਬਹੁਤ ਫਰਕ ਪਾਉਂਦੀਆਂ ਨੇ। ਜਦੋਂ ਸਰੀਰ ਫਿੱਟ ਹੋਊਗਾ, ਦਿਮਾਗ ਤੇਜ਼ ਚੱਲੂਗਾ, ਤਾਂ ਤੁਹਾਡੇ ਚਿਹਰੇ ਤੇ ਇੱਕ ਆਪਣੇ ਆਪ ਚਮਕ ਆ ਜਾਊਗੀ। ਤੇ ਇਹੀ ਚਮਕ ਆ ਆਪਣਾ ਅਗਲਾ ਪੁਆਇੰਟ, ਮੁਸਕਰਾਹਟ। ਮੁਸਕਰਾਹਟ ਨਾ ਕੋਈ ਛੋਟੀ ਚੀਜ਼ ਨਹੀਂ, ਇਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਆ। ਅਸੀਂ ਨਾ ਬਹੁਤ ਵਾਰੀ ਸੋਚਦੇ ਹਾਂ ਵੀ ਮੁਸਕਰਾਹਟ ਕੀ ਆ, ਵੀ ਬਸ ਠੀਕ ਆ, ਵੀ ਜੇ ਕੋਈ ਹਾਸੇ ਵਾਲੀ ਗੱਲ ਹੋਈ, ਮੁਸਕਰਾਹਟ ਵਾਲੀ ਗੱਲ ਹੋਈ ਤਾਂ ਮੁਸਕਰਾ ਦੇਵਾਂਗੇ, ਪਰ ਅਸੀਂ ਭੁੱਲ ਜਾਂਦੇ ਹਾਂ ਵੀ ਇਹਦੇ ਪਿੱਛੇ ਕਿੰਨੀ ਪਾਵਰ ਲੁਕੀ ਹੋਈ ਹੈ। ਅੱਜ ਦੇ ਟਾਈਮ 'ਚ ਹਰ ਬੰਦਾ ਪਰੇਸ਼ਾਨ ਆ, ਸਟ੍ਰੈਸ 'ਚ ਆ, ਹਰ ਪਾਸੇ ਨੈਗੇਟਿਵਿਟੀ ਫੈਲੀ ਹੋਈ ਹੈ। ਇਸੇ ਚੱਕਰ 'ਚ ਅਸੀਂ ਮੁਸਕਰਾਉਣਾ ਹੀ ਭੁੱਲ ਜਾਂਦੇ ਹਾਂ। ਕਈ ਵਾਰ ਤਾਂ ਦਿਲੋਂ ਹੱਸੇ ਨੂੰ ਬਹੁਤ ਟਾਈਮ ਹੋ ਜਾਂਦਾ। ਸਾਨੂੰ ਲੱਗਦਾ ਵੀ ਜੇ ਅੰਦਰੋਂ ਖੁਸ਼ੀ ਨਹੀਂ ਤਾਂ ਫਿਰ ਮੁਸਕਰਾ ਕੇ ਕੀ ਲੈਣਾ। ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਮੁਸਕਰਾਉਂਦੇ ਹੋ, ਭਾਵੇਂ ਤੁਸੀਂ ਅੰਦਰੋਂ ਕਿੰਨੇ ਹੀ ਦੁਖੀ ਹੋਵੋ, ਪਰ ਤੁਹਾਡੇ ਦਿਮਾਗ ਦੇ ਵਿੱਚ ਇੱਕ ਪੋਜ਼ਿਟਿਵ ਕੈਮੀਕਲ ਰਿਲੀਜ਼ ਹੁੰਦੇ ਨੇ। ਇਹ ਸਾਇੰਸ ਆ। ਇਹ ਤੁਹਾਡੇ ਮੂਡ ਨੂੰ ਚੰਗਾ ਕਰਦੇ ਨੇ, ਤੁਸੀਂ ਹਲਕਾ ਮਹਿਸੂਸ ਕਰਦੇ ਹੋ। ਜਦੋਂ ਤੁਸੀਂ ਮੁਸਕਰਾਉਂਦੇ ਹੋ ਤਾਂ ਤੁਹਾਡੇ ਆਲੇ ਦੁਆਲੇ ਵੀ ਇੱਕ ਪੋਜ਼ਿਟਿਵ ਐਨਰਜੀ ਫੈਲਦੀ ਆ। ਲੋਕ ਤੁਹਾਨੂੰ ਪਸੰਦ ਕਰਦੇ ਨੇ, ਲੋਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਸੋਚੋ ਇੱਕ ਪਲ ਲਈ, ਇੱਕ ਮੁਸਕਰਾਉਂਦਾ ਹੋਇਆ ਚਿਹਰਾ ਤੇ ਇੱਕ ਉਦਾਸ ਚਿਹਰਾ, ਤੁਸੀਂ ਕਿਹਦੇ ਨਾਲ ਗੱਲ ਕਰਨਾ ਜ਼ਿਆਦਾ ਪਸੰਦ ਕਰੋਗੇ? ਸੋ ਅੱਜ ਤੋਂ ਹੀ ਹੱਸਣਾ ਸ਼ੁਰੂ ਕਰੋ, ਇਹ ਤੁਹਾਨੂੰ ਅੰਦਰੋਂ ਮਜ਼ਬੂਤ ਕਰਦਾ। ਆਪਾਂ ਹੁਣ ਤੱਕ ਚੌਦਾਂ ਐਸੀਆਂ ਆਦਤਾਂ ਬਾਰੇ ਗੱਲ ਕੀਤੀ ਹੈ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀਆਂ ਨੇ, ਪਰ ਹੁਣ ਵਾਰੀ ਤੁਹਾਡੀ ਹੈ।
ਦੇਖੋ, ਮੈਂ ਤੁਹਾਨੂੰ ਉਹ ਸਭ ਕੁਝ ਦੱਸਿਆ ਜੋ ਮੈਂ ਸਿੱਖਿਆ ਤੇ ਜੋ ਮੈਨੂੰ ਲੱਗਦਾ ਵੀ ਹਰ ਇੱਕ ਨੌਜਵਾਨ ਨੂੰ ਪਤਾ ਹੋਣਾ ਚਾਹੀਦਾ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਦਲੀ ਹੈ ਤੇ ਮੈਂ ਚਾਹੁੰਦਾ ਇਹ ਤੁਹਾਡੀ ਵੀ ਜ਼ਿੰਦਗੀ ਬਦਲਣ। ਆਪਾਂ ਗੱਲ ਕੀਤੀ ਸਵੇਰੇ ਜਲਦੀ ਉੱਠਣ ਦੀ, ਨਵਾਂ ਸਿੱਖਣ ਦੀ, ਘੱਟ ਬੋਲਣ ਦੀ, ਨਾ ਕਹਿਣ ਦੀ, ਰਿਸਕ ਲੈਣ ਦੀ, ਆਪਣੇ ਆਪ ਨੂੰ ਸਮਝਣ ਦੀ, ਫੈਸਲੇ ਲੈਣ ਦੀ, ਟਾਈਮ ਦੀ ਕਦਰ ਕਰਨ ਦੀ, ਡਿਸਟਰੈਕਸ਼ਨ ਹਟਾਉਣ ਦੀ, ਪੈਸਾ ਸਮਝਦਾਰੀ ਨਾਲ ਖਰਚ ਕਰਨ ਦੀ, ਪੋਜ਼ੀਟਿਵ ਲੋਕਾਂ ਨਾਲ ਰਹਿਣ ਦੀ, journaling ਕਰਨ ਦੀ, ਫਿੱਟ ਰਹਿਣ ਦੀ, ਮੁਸਕਰਾਹਟ ਦੀ। ਇਹ ਸਭ ਆਦਤਾਂ ਨੇ ਜੋ ਤੁਹਾਨੂੰ ਅੱਗੇ ਲੈ ਕੇ ਜਾਣਗੀਆਂ। ਪਰ ਮੈਂ ਹੁਣ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਇਹ ਸਫ਼ਰ ਸਿਰਫ ਇੱਕ ਤਰਫਾ ਨਹੀਂ ਹੈ। ਮੈਂ ਤੁਹਾਨੂੰ ਦੱਸ ਰਿਹਾ, ਪਰ ਮੈਂ ਤੁਹਾਡੇ ਤੋਂ ਵੀ ਸਿੱਖਣਾ ਚਾਹੁੰਦਾ ਵੀ ਤੁਸੀਂ ਕੀ ਸੋਚਦੇ ਹੋ। ਸੋ ਮੇਰਾ ਸਵਾਲ ਸਿੱਧਾ ਤੇ ਸਪਸ਼ਟ ਆ, ਇਹਨਾਂ ਚੌਦਾਂ ਬਿਹਤਰੀਨ ਆਦਤਾਂ ਤੋਂ ਬਗੈਰ ਤੁਹਾਡੇ ਅਨੁਸਾਰ ਪੰਦਰਵੀਂ ਆਦਤ ਕਿਹੜੀ ਹੋਣੀ ਚਾਹੀਦੀ ਹੈ ਜੋ ਹਰ ਇੱਕ ਨੌਜਵਾਨ ਨੂੰ ਅਪਣਾਉਣੀ ਚਾਹੀਦੀ ਹੈ ਜ਼ਿੰਦਗੀ 'ਚ ਸਫਲ ਹੋਣ ਲਈ? ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡੇ ਕਮੈਂਟ ਦਾ ਇੰਤਜ਼ਾਰ ਕਰੂੰਗਾ, ਕਿਉਂਕਿ ਤੁਹਾਡੇ ਆਈਡੀਆਜ਼ ਵੀ ਬਹੁਤ ਕੀਮਤੀ ਹੋ ਸਕਦੇ ਨੇ। ਆਓ ਸਾਰੇ ਰਲ ਮਿਲ ਕੇ ਸਿੱਖੀਏ ਤੇ ਅੱਗੇ ਵਧੀਏ।